ਹਾਂ ਹੈਲੋ, ਉਹ ਯਾਰ ਮੈਂ ਹੈਪੀ ਘਰੇ ਆਇਆ ਰੋਟੀ ਦੇਣ। ਉਹ ਯਾਰ ਅੱਜ ਹੈਪੀ ਘਰੇ ਚੁੱਲ੍ਹਾ ਨਹੀਂ ਬਲਿਆ ਯਾਰ, ਮੈਂ ਕਰਦਾ ਬਾਅਦ 'ਚ ਗੱਲ। ਤਾਇਆ ਰੋਟੀ ਖਾ ਲਓ।
ਨਹੀਂ ਖਾਣੀ ਯਾਰ, ਕਿਸੇ ਨੇ ਲੈ ਜਾ ਵਾਪਸ।
ਬਾਈ ਖਾ ਲਓ ਯਾਰ ਰੋਟੀ।
ਉਹ ਕਹਿਣ ਡਏ ਯਾਰ ਤੈਨੂੰ ਨਹੀਂ ਕਿਸੇ ਨੇ ਖਾਣੀ, ਲੈ ਜਾ ਯਾਰ।
ਦਰੀ ਵੀ ਵਿਛਾ ਦਿੰਦੇ ਆ ਫਿਰ।
ਉਹ ਤੈਨੂੰ ਇੱਕ ਵਾਰੀ ਕਹਿੰਦੇ ਨਹੀਂ ਸਮਝ ਆਉਂਦੀ, ਵਗ ਜਾ ਯਾਰ।
ਉਹ ਸ਼ੁਕਰ ਮਨਾਓ ਇਹ ਲੋਹਾ ਟਾਟਾ ਦਾ ਆ, ਬਚ ਗਏ ਹੋ। ਕੋਈ ਹੋਰ ਗੱਡੀ ਹੁੰਦੀ ਨਾ ਜਿੱਦਾਂ ਐਕਸੀਡੈਂਟ ਹੋਇਆ ਤੁਹਾਡਾ ਲੱਭਣਾ ਕੱਖ ਨਹੀਂ ਸੀ।
ਉਹ ਯਾਰ ਘਰ ਦੇ ਜੀਆਂ ਦਾ ਕੋਈ ਚੱਕਰ ਨਹੀਂ, ਘਰ ਦਾ ਬਸ਼ੱਕ ਦੀ ਇੱਕ ਅੱਧਾ ਛੱਡ ਚਾਹੇ ਦੋ ਹੀ ਉੱਡ ਜਾਂਦੇ ਘਰ ਦੇ, ਚੱਕਰ ਹੀ ਸਾਲਾ ਗੱਡੀ ਦਾ।
ਫਿੱਟੇ ਮੂੰਹ ਤੇਰੇ।
ਯਾਰ ਚੱਕਰ ਕਾਹਦਾ ਆ? ਗੱਡੀ ਜਦੋਂ ਸ਼ੋਰੂਮ ਚੋਂ ਬਾਹਰ ਨਿਕਲਦੀ ਉਹਦੀ ਇੰਸ਼ੋਰੈਂਸ ਪਹਿਲਾਂ ਹੀ ਹੋਈ ਹੁੰਦੀ ਆ, ਆਪੇ ਕੰਪਨੀ ਵਾਲੇ ਠੀਕ ਕਰਾ ਕੇ ਦੇਣਗੇ ਮੁਫਤ 'ਚ।
ਇਹਦੇ 'ਚ ਤਾਂ ਬਚਿਆ ਹੀ ਕੁਛ ਨਹੀਂ।
ਵੀਰੇ ਮੇਰੇ ਸਹੁਰਿਆਂ ਨੂੰ ਨਾ ਦੱਸ ਦੇਈਂ।
ਉਹਨਾਂ ਤੋਂ ਲੁਕਾਉਂਗੇ ਕਿਵੇਂ? ਇਸ ਦੀ ਇੰਸ਼ੋਰੈਂਸ ਲੈਣ ਲਈ ਉਹਨਾਂ ਦੇ ਸਾਈਨ ਵੀ ਚਾਹੀਦੇ ਆ।
ਕਿਉਂ?
ਰਮੇਸ਼ ਜੀ ਨੇ ਗੱਡੀ ਆਪਣੇ ਨਾਮ ਤੇ ਕਰਵਾ ਕੇ ਦਿੱਤੀ ਹੈ।
ਸੁਣ ਲਿਆ, ਦੇਣ ਵਾਲਿਆਂ ਦੀ ਨੀਤ ਮਾੜੀ ਸੀ, ਗੱਡੀ ਤਾਂ ਆਪੇ ਵੱਜਣੀ ਸੀ।
ਡੈਡੀ ਕਈ ਵਾਰੀ ਬੰਦੇ ਨੇ ਗੱਡੀ ਲੋਨ ਲੂਣ ਤੇ ਲੈ ਕੇ ਦਿੱਤੀ ਹੁੰਦੀ ਹੈ ਯਾਰ।
ਇੰਨਾ ਗਿਆਨ ਆਪਣੇ ਪਿਓ ਬਾਰੇ ਵੀ ਰੱਖ ਲਿਆ ਕਰ।
ਇਹ ਇੰਸ਼ੋਰੈਂਸ ਦੇ ਕਾਗਜ਼ ਨੇ, ਸਾਈਨ ਕਰਾ ਕੇ ਏਜੰਸੀ ਦੇ ਆਇਓ। ਚੰਗਾ ਜੀ।
ਪੂਜਾ ਤੇ ਡੈਡੀ ਜੀ ਨੂੰ ਕਿਵੇਂ ਦੱਸਾਂਗੇ ਵੀ ਕਿਵੇਂ ਟੁੱਟ ਗਈ?
ਉਹ ਯਾਰ ਕਹਿੰਦਾ ਇਹ ਕਾਰ ਗਲੀ 'ਚ ਖੜੀ ਸੀ, ਦੋ ਟੱਠੇ ਆਪਸ 'ਚ ਲੜੇ, ਆ ਕੇ ਕਾਰ 'ਚ ਵੱਜੇ, ਟੁੱਟ ਗਈ।
ਯਾਰ ਮੈਨੂੰ ਤਾਂ ਇੱਕ ਗੱਲ ਦੀ ਸਮਝ ਨਹੀਂ ਆਉਂਦੀ ਕਿ ਝੂਠ ਬੋਲਣਾ ਕਾਹਦੇ ਲਈ ਆ? ਸਿੱਧਾ ਦੱਸ ਕੇ ਸਾਡੇ ਕੋਲੋਂ ਗੱਡੀ ਵੱਜ ਗਈ।
ਡੈਡੀ ਉਹਨਾਂ ਦੀ ਨਿਗਾਹ 'ਚ ਮੈਂ ਪੜ੍ਹਿਆ ਲਿਖਿਆ ਹਾਂ, ਦਾਜ 'ਚ ਗੱਡੀ ਲਈ ਤਾਂ ਆਉਂਦੀ ਬਣ ਲਈ। ਤੁਸੀਂ ਇਸ ਟਾਈਮ ਸੋਚ ਵੀ ਨਹੀਂ ਸਕਦੇ ਮੇਰੇ ਤੇ ਕੀ ਬੀਤ ਰਹੀ ਹੈ।
ਯਾਰ ਤੂੰ ਮੈਨੂੰ ਐਂ ਦੱਸ, ਤੇਰਾ ਸਹੁਰਾ ਪੜ੍ਹਿਆ ਲਿਖਿਆ ਕਿੰਨਾ ਕੁ ਹੈ?
ਡੈਡੀ ਵਾਂਗੂ ਘੱਟ ਹੀ ਪੜਿਆ ਯਾਰ।
ਉਹ ਯਾਰ ਮੈਨੂੰ ਕਿਉਂ ਵਿੱਚ ਘੜੀਸਦੇ ਹੋ? ਨਾਲੇ ਉਹਨਾਂ ਦਾ ਮੇਰੇ ਨਾਲ ਕੀ ਮੁਕਾਬਲਾ? ਮੈਂ ਲਾਈਨਮੈਨ ਉਹ ਹਲਵਾਈ, ਮਾੜੀ ਜਿਹੀ ਬੱਤੀ ਚੱਕਦਾ ਸਾਲਿਆਂ ਦੀ ਭੱਠੀ ਖੜ ਜਾਂਦੀ ਆ।
ਇੱਕ ਮਿੰਟ ਇੱਕ ਮਿੰਟ ਇੱਕ ਮਿੰਟ, ਜੇ ਤੇਰਾ ਸਹੁਰਾ ਡੈਡੀ ਵਾਂਗੂ ਘੱਟ ਪੜ੍ਹਿਆ ਲਿਖਿਆ ਨਾ, ਫਿਰ ਬਣ ਗਈ ਗੱਲ।
ਤੇਰੀ
ਕਿਵੇਂ?
ਆਪਾਂ ਇੱਕ ਫਰਜ਼ੀ ਚਿੱਠੀ ਲਿਖਾਂਗੇ, ਥੱਲੇ ਲਾਵਾਂਗੇ ਇੰਸ਼ੋਰੈਂਸ ਦੇ ਪੇਪਰ। ਉਹ ਫਰਜ਼ੀ ਚਿੱਠੀ ਦੇ ਬਹਾਨੇ 5-7 ਇੰਸ਼ੋਰੈਂਸ ਦੇ ਪੇਪਰਾਂ ਤੇ ਵੀ ਸਾਈਨ ਕਰਾ ਲਾਂਗੇ, ਤੇ ਉਹ ਫਰਜ਼ੀ ਚਿੱਠੀ ਲਿਖੂੰਗਾ ਮੈਂ।
ਆ ਜਾ ਆ ਜਾ ਬਈ, ਚਾਚਾ ਹੈ ਨਹੀਂ, ਵਧੀਆ ਮੌਕਾ ਹੈ।
ਅੱਛਾ।
ਡੈਡੀ ਪੈਰੀ ਪੈਣਾ ਜੀ।
ਜਿਉਂਦਾ ਰਹਿ ਪੁੱਤ, ਜਿਉਂਦਾ ਰਹਿ।
ਸਤਿ ਸ੍ਰੀ ਅਕਾਲ ਮਾਸਟਰ ਜੀ।
ਸਤਿ ਸ਼੍ਰੀ ਅਕਾਲ।
ਹਾਂਜੀ ਡੈਡੀ, ਇੱਕ ਛੋਟਾ ਜਿਹਾ ਕੰਮ ਸੀਗਾ ਜੀ।
ਹਾਂ ਦੱਸ ਪੁੱਤਰ।
ਡੈਡੀ ਉਹ ਵੀਰੇ ਤੇ ਡੈਡੀ ਨੇ ਸਲਾਹ ਕੀਤੀ ਸੀ ਵੀ ਵਿਆਹ ਤੋਂ ਬਾਅਦ ਮੈਂ ਪੂਜਾ ਨੂੰ ਹਨੀਮੂਨ ਤੇ ਬੈਂਕਾਕ ਲੈ ਜਾਂ ਜੀ।
ਸੱਚੀ?
ਹਾਂਜੀ।
ਪੂਜਾ ਵੀ ਇਹ ਕਹਿੰਦੀ ਹੁੰਦੀ ਹੈ ਬਈ ਜ਼ਿੰਦਗੀ 'ਚ ਇੱਕ ਵਾਰ ਬੈਂਕਾਕ ਜ਼ਰੂਰ ਦੇਖਣਾ।
ਬਸ ਸਮਝ ਲਓ ਪੂਜਾ ਦੀ ਹੈਪੀਨੈਸ ਸੁਣ ਲਈ ਜੀ। ਮਾਸਟਰ ਜੀ, ਇਹ ਤੇ ਨਾ 5-7 ਸਾਈਨ ਜੇ ਕਰਨੇ ਆ ਜੀ।
ਕੀ ਹੈ ਪੁੱਤਰ ਇਹ?
ਇਹ ਨਾ ਜੀ ਉਹ ਬੈਂਕਾਕ ਦੀ ਗਵਰਨਮੈਂਟ ਨੂੰ ਕੁੜੀ ਦੇ ਪਿਓ ਤੋਂ ਐਨਓਸੀ ਚਾਹੀਦੀ ਹੈ ਵੀ ਮੈਂ ਇਹਨੂੰ ਲੈ ਕੇ ਜਾ ਸਕਦਾ, ਤੁਹਾਨੂੰ ਕੋਈ ਇਤਰਾਜ਼ ਨਹੀਂ ਹੈ।
ਅੱਛਾ, ਆਹ ਦੇਖ ਲਓ, ਹੁਣ ਬਾਹਰਲੇ ਮੁਲਕ ਵੀ ਮਾਂ ਪਿਓ ਨੂੰ ਪੁੱਛਣ ਲੱਗ ਪਏ।
ਹਾਂਜੀ।
ਕਿੱਥੇ ਸਾਈਨ ਕਰਨੇ ਆ?
ਆ ਲਓ ਜੀ, ਆ ਲਓ ਪੈਨ, ਹੁਣੀ ਨਵਾਂ ਲਿਆਂਦਾ।
ਅੱਛਾ।
ਬਸ ਜਿੱਥੇ ਜਿੱਥੇ ਟਿਕ ਮਾਰਿਆ ਨਾ ਜੀ ਉੱਥੇ ਉੱਥੇ ਕਰ ਦਿਓ।
ਠੀਕ ਹੈ, ਇੱਕ ਵਾਰ ਪੜ੍ਹ ਲਵਾਂ ਮੈਨੂੰ।
ਹਾਂਜੀ।
ਮੈਂ ਪੂਜਾ ਦਾ ਪਿਤਾ ਰਮੇਸ਼ ਕੁਮਾਰ, ਸਪੁੱਤਰ ਸ਼੍ਰੀ ਟਾਕਨਦਾਸ ਕਹਿ ਰਿਹਾ ਕਿ ਮੇਰਾ ਹੋਣ ਵਾਲਾ ਜਵਾਈ ਹੈਪੀ ਜੋ ਮੇਰੀ ਕੁੜੀ ਨੂੰ ਹਨੀਮੂਨ ਤੇ ਬੈਂਕਾਕ ਲੈ ਕੇ ਜਾਣਾ ਚਾਹੁੰਦਾ ਤਾਂ ਲੈ ਜਾਵੇ, ਮੈਨੂੰ ਕੋਈ ਇਤਰਾਜ਼ ਨਹੀਂ। ਮੈਂ ਇਹ ਬਿਆਨ ਬੈਂਕਾਕ ਸਰਕਾਰ ਨੂੰ ਆਪਣੇ ਹੋਸ਼ੋ ਹਵਾਸ ਵਿੱਚ ਦਿੰਦਾ ਹਾਂ। ਇੱਥੇ ਕਰਨੇ ਆ?
ਹਾਂਜੀ, 4-5 ਪੇਪਰ ਥੱਲੇ ਆ ਬਸ ਜੀ।
ਹਾਂਜੀ।
ਅੱਛਾ।
ਉਹ ਬੱਲੇ ਹੈਪੀ ਪੁੱਤਰਾ, ਅੱਜ ਦੁਕਾਨ ਤੇ ਕਿਵੇਂ?
ਚਾਚਾ ਜੀ ਸਤਿ ਸ੍ਰੀ ਅਕਾਲ।
ਨਮਸਤੇ ਨਮਸਤੇ।
ਸਤਿ ਸ਼੍ਰੀ ਅਕਾਲ।
ਓਏ ਆਪਣੀ ਪੂਜਾ ਨੂੰ ਹਨੀਮੂਨ ਲਈ ਬੈਂਕਾਕ ਲੈ ਕੇ ਚੱਲਿਆ, ਉਹਦੇ ਲਈ ਉੱਥੇ ਦੀ ਸਰਕਾਰ ਨੂੰ ਮੇਰੀ ਐਨਓਸੀ ਚਾਹੀਦੀ ਹੈ।
ਹਨੀਮੂਨ ਤੇ ਜਾਣ ਲਈ ਐਨਓਸੀ?
ਆਹੋ, ਕਿ ਮੈਨੂੰ ਕੋਈ ਇਤਰਾਜ਼ ਨਹੀਂ।
ਪਰ ਸਾਰੀ ਦੁਨੀਆ ਜਾਂਦੀ ਹੈ ਹਨੀਮੂਨ ਮਨਾਉਣ, ਸੁਣਿਆ ਨਹੀਂ ਕਦੀ ਕੋਈ ਇਹੋ ਜਿਹਾ ਕਾਗਜ਼ ਪੱਤਰ ਲੱਗਦਾ ਹੋਵੇ।
ਉਹ ਬੈਂਕਾਕ ਵਿਆਹੇ ਹੋਏ ਬੰਦੇ ਜਾਂਦੇ ਨਹੀਂ ਨਾ ਜੀ, ਜਦੋਂ ਵਿਆਹੇ ਹੋਏ ਬੰਦੇ ਨੇ ਜਾਣਾ ਤਾਂ ਫੇਰ ਐਨਓਸੀ ਲੱਗਦੀ ਹੈ।
ਹਾਂਜੀ।
ਉਹ ਗੁਰਪ੍ਰੀਤ।
ਹਾਂਜੀ ਭਾਜੀ। ਜੀ ਭਾਜੀ।
ਉਹ ਯਾਰ ਹਨੀਮੂਨ ਤੇ ਬੈਂਕਾਕ ਜਾਣਾ ਹੋਵੇ ਤਾਂ ਭਲਾ ਕੁੜੀ ਦੇ ਪਿਓ ਦੀ ਐਨਓਸੀ ਲੱਗਦੀ?
ਹਨੀਮੂਨ ਤੇ ਕਾਹਦੀ ਐਨਓਸੀ ਭਾਜੀ? ਅੱਜ ਕੱਲ੍ਹ ਤਾਂ ਜਵਾਕ ਵਿਆਹ ਕਰਾਉਣ ਨੂੰ ਨਹੀਂ ਪੁੱਛਦੇ।
ਇਹ ਯਾਰ ਆਪਣੀ ਪੂਜਾ ਦਾ ਹੋਣ ਵਾਲਾ ਘਰ ਵਾਲਾ ਤੇ ਮੇਰੇ ਖਿਆਲ ਇਹਨਾਂ ਨੂੰ ਕਿਸੇ ਨੇ ਗਲਤ ਦੱਸਤਾ।
ਆਪਣਾ ਏਜੰਟ ਕਿਹੜਾ ਭਾਜੀ?
ਸਾਡਾ ਏਜੰਟ ਆਪਣਾ ਉਹ ਯਾਰ
ਏਜੰਟ ਆਪਣਾ ਹੀ ਉਹ ਭੋਲਾ ਟਰੈਵਲਸ।
ਭੋਲਾ ਟਰੈਵਲਸ ਆ ਦਿਖਾਇਓ ਫਾਰਮ ਮੈਨੂੰ।
ਸੇਮ ਹੀ ਇਹ ਜਿਹੇ ਹੁੰਦੇ ਸਾਰੇ।
ਫਿਰ ਵੀ ਦਿਖਾਓ।
ਆ ਲਓ, ਮਿਹਨਤ ਆਹੀ ਹੈ ਜੀ। ਆ ਤਾਂ ਹੋਟਲਾਂ ਦੀ ਲਿਸਟ ਹੈ ਬੈਂਕਾਕ ਦੀ। ਇਹ ਆਪਾਂ ਨਾਲ ਹੀ ਚੁੱਕੀ ਫਿਰਦੇ ਆ।
ਭੁਲੇਖੇ ਨਾਲ ਆ ਗਏ ਹੋਣਗੇ, ਗਲਤੀ ਹੋ ਗਈ।
ਉਹੀ ਅਰਜੀ ਜੀ ਆ ਭਾਜੀ। ਹਾਂ, ਜੇ ਸਾਈਨ ਕਰ ਵੀ ਦਿਓਗੇ ਹਰਜ ਵੀ ਕੋਈ ਨਹੀਂ।
ਅੱਛਾ ਆ ਮਾਰ ਦੋ ਕੋਈ।
ਮਾਰ ਦੋ ਮਾਰ ਦੋ।
ਇੱਥੇ ਰੱਖ ਲਓ।
ਮੈਂ ਤਾਂ ਕਹਿਣਾ ਗਲੀ 'ਚ ਖੜੀ ਇਹੋ ਜਿਹੀ ਸੇਮ ਨੂੰ ਚੱਕ ਲੈਂਦੇ ਆ, ਉਹਦੀ ਜਗ੍ਹਾ ਤੇ ਆਪਣੇ ਵਾਲੀ ਟੁੱਟੀ ਖੜੀ ਕਰ ਦਿੰਦੇ ਆ।
ਆਹ ਆਈਡੀਆ ਬਹੁਤ ਵਧੀਆ ਵੀਰੇ ਤੇਰਾ, ਇੱਕ ਵਾਰੀ ਸਾਰਾ ਟੱਬਰ ਅੰਦਰ ਹੋ ਜੂ, ਯੱਬ ਮੁੱਕੂ।
ਹੈਨਾ? ਉਹ ਲੈ, ਨਾ ਨਾ ਅੰਦਰ ਕਾਹਨੂੰ ਕਰਨਾ ਹੈ, ਇਹਨਾਂ ਦਾ ਸਵਾਦ ਆ ਰਿਹਾ ਯਾਰ।
ਤੈਂ ਗੱਡੀ ਨਹੀਂ, ਤੈਂ ਮੇਰੀ ਮੰਜੀ ਠੋਕਤੀ ਬਾਈ। ਹੁਣ ਪੂਜਾ ਨੂੰ ਪਤਾ ਲੱਗ ਗਿਆ ਮੇਰਾ ਬਣੂ ਕੀ।
ਉਹ ਤੂੰ ਫਿਕਰ ਕਿਉਂ ਕਰਦਾ ਯਾਰ, ਅਸਲੀ ਮਰਦ ਹੁੰਦਾ ਹੀ ਉਹ ਹੈ ਜਿਹੜਾ ਮੁਸੀਬਤ ਆਉਣ ਤੇ ਐਨ ਸਾਨ ਵਾਂਗੂ ਮੂਹਰੇ ਅੜ ਜੇ। ਹੈਂ ਮੁਸੀਬਤ? ਉਹ ਫੁੱਫੜ।
ਮੱਥਾ ਟੇਕਦਾ ਭੂਆ।
ਵਧਾਈਆਂ ਮੁੰਡਿਓ, ਵਧਾਈਆਂ।
ਹੈਪੀ, ਤੈਨੂੰ ਰਿਸ਼ਤੇ ਦੀਆਂ ਬਹੁਤ ਬਹੁਤ ਵਧਾਈਆਂ ਹੋਣ।
Thank you ਭੂਆ।
ਮੈਂ ਸੁਣਿਆ ਹੈ ਵਿਆਹ 'ਚ ਗੱਡੀ ਮਿਲੀ ਹੈ ਤੁਹਾਨੂੰ।
ਹੋਰ ਤਾਂ ਨਹੀਂ ਕੋਈ ਸੁਣਿਆ?
ਬੈੱਡ ਤੇ ਸੋਫਾ ਵੀ ਮਿਲਿਆ ਹੈ।
ਹਾਂ ਹਾਂ ਦਿੱਤੇ ਆ ਜੀ।
ਫਿਰ ਆਪਣੇ ਪਿਓ ਨੂੰ ਕਿਹੋ ਵਿਆਹ 'ਚ ਚੇਨੀ ਬਣਦੀ ਹੈ ਮੇਰੀ।
ਓਹੋ, ਤੁਸੀਂ ਮੁੰਡਿਆਂ ਨੂੰ ਇੱਥੇ ਖੜਾ ਕੇ ਹੀ ਕਹੀ ਜਾਂਦੇ ਹੋ, ਘਰੇ ਜਾ ਕੇ ਵੀਰੇ ਨੂੰ ਕਹੋ।
ਚੱਕੋ ਫਿਰ ਸਕੂਟਰ, ਘਰ ਚੱਲੀਏ।
ਠੀਕ ਹੈ ਜੀ।
ਆ ਜਾਓ।
ਮਰ ਕੇ ਯਾਰ ਇਹ ਬੰਦਾ ਕਹਿੰਦਾ ਜਨਾਨੀ ਇਹ ਬਾਈ ਜਿਹਨੂੰ ਰੋਟੀ ਗੱਡੀ ਦਾ ਪਤਾ ਲੱਗ ਗਿਆ ਨੇ ਸਾਰੇ ਸ਼ਹਿਰ 'ਚ ਗੱਲ ਫੈਲਾ ਦੇਣੀ ਹੈ ਯਾਰ।
ਸਹੀ ਗੱਲ ਹੈ। ਹੈਲੋ।
ਹਾਂ ਬੋਲ।
ਫੁੱਫੜ ਤੇ ਭੂਆ ਘਰੇ ਆ ਰਹੇ ਨੇ ਗੱਡੀ ਦੇਖਣ।
ਉਹ ਤੁਹਾਡੀ ਭੈਣ ਨੂੰ।
ਸਾਡੀ ਨਹੀਂ, ਤੁਹਾਡੀ ਭੈਣ ਨੂੰ ਨਾਲ ਲੈ ਕੇ ਆ ਰਹੇ ਨੇ। ਕਰ ਲਓ ਤਿਆਰੀ।
ਆ ਕੀ ਕਰਨ ਲੱਗੇ ਹੋ?
ਓਏ ਬੋਲਦਾ ਹੱਥ ਪਵਾ, ਕਾਰ ਤੇ ਚਾਦਰ ਪਾਉਣੀ ਹੈ।
ਓਹੋ, ਫੜੋ।
ਜਲਦੀ ਕਰ ਜਲਦੀ। ਓਏ ਖਿੱਚ ਨਾ। ਲੈ ਹੁਣ ਪਿੱਛੋਂ ਨੰਗੀ ਹੋ ਗਈ। ਉਹ ਕੁੜੀਏ ਤੂੰ ਕੀ ਚੱਕੀ ਜਾਂਦੀ ਆ? ਜਾਂ ਅੰਦਰੋਂ ਇੱਕ ਹੋਰ ਚਾਦਰ ਲੈ ਕੇ ਆ।
ਡੈਡੀ ਜੀ, ਚਾਦਰਾਂ ਤਾਂ ਸਾਰੀਆਂ ਧੋਤੀਆਂ ਪਈਆਂ ਨੇ, ਕਰਨੀ ਕੀ ਹੈ?
ਓਏ ਕਾਰ ਲੁਕਾਉਣੀ ਆ, ਤੁਹਾਡਾ ਫੁੱਫੜ ਆ ਰਿਹਾ।
ਫਿਰ ਕੀ ਹੋਇਆ ਡੈਡੀ ਜੀ, ਉਹ ਤਾਂ ਆਪਣੇ ਹੀ ਨੇ।
ਆਪਣੇ ਹੀ ਤਾਂ ਮਰਵਾਉਂਦੇ ਆ, ਹੋਰ ਕੋਈ ਪਚਾਵੇ ਨਾ ਪਚਾਵੇ, ਉਹਨੇ ਕੁੜੀ ਵਾਲਿਆਂ ਕੋਲ ਜਾ ਕੇ ਗੱਲ ਜ਼ਰੂਰ ਪਹੁੰਚਾਉਣੀ ਆ ਕਿ ਅਸੀਂ ਉਹਨਾਂ ਦੀ ਗੱਡੀ ਭੰਨਤੀ।
ਉਹ ਕੁੜੀਏ, ਤੂੰ ਭੱਜ ਕੇ ਰਜਾਈਆਂ ਦੇ ਗਲਾਫ ਹੀ ਚੱਕ ਲੈ, ਜਾ ਭੱਜ ਕੇ।
ਠੀਕ ਹੈ ਮੰਮੀ ਜੀ।
ਸਤਿ ਸ੍ਰੀ ਅਕਾਲ ਬਾਪੂ ਜੀ।
ਸਤਿ ਸ਼੍ਰੀ ਅਕਾਲ ਪੁੱਤ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀਜਾ ਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਬੀ।
ਵਧਾਈਆਂ ਜੀ, ਵਧਾਈਆਂ ਸਾਲਾ ਸਾਹਿਬ, ਵਧਾਈਆਂ।
ਜੀਜਾ ਜੀ, ਤੁਹਾਨੂੰ ਵੀ ਬਹੁਤ ਬਹੁਤ ਵਧਾਈਆਂ। ਅੱਜ ਕੀ ਗੱਲ, ਬਿਨਾਂ ਫੋਨ ਖੜਕਾਏ ਹੀ ਆ ਵੜੇ?
ਉਹ ਮੇਰੀ ਸੁਮੋ ਅੱਜ ਬੁੱਕ ਨਹੀਂ ਸੀ ਹੋਈ, ਮੈਂ ਸੋਚਿਆ ਸਹੁਰਿਆਂ ਦੇ ਹੀ ਜਾ ਆਈ ਹੈ।
ਕਿਉਂ ਨਹੀਂ, ਕਿਉਂ ਨਹੀਂ।
ਵੀਰੇ, ਘੱਟੋ ਘੱਟ ਮੰਗਣੀ ਤੇ ਤਾਂ ਸੱਦ ਲੈਂਦੇ।
ਉਹ ਭੈਣੇ, ਕੀ ਦੱਸਾਂ ਮੈਂ।
ਉਹ ਭੈਣੇ, ਮੰਗਣੀ ਤੇ ਕੁਛ ਕੀਤਾ ਹੀ ਨਹੀਂ, ਬਸ ਮੁੰਡੇ ਨੂੰ ਰੁਪਈਆ ਦੇ ਕੇ ਰੋਕ ਗਏ।
ਭੈਣ ਜੀ, ਝੂਠ ਕਿਉਂ ਬੋਲਦੇ ਹੋ? ਅਗਲੇ ਨੇ ਵਿਆਹ ਤੋਂ ਪਹਿਲਾਂ ਹੀ ਘਰੇ ਦਾਜ ਦੇ ਦਿੱਤਾ, ਤੁਸੀਂ ਕਹਿੰਦੇ ਅਜੇ ਕੀਤਾ ਹੀ ਕੁਛ ਨਹੀਂ। ਕੀ ਕੀ ਮਿਲਿਆ ਫਿਰ?
ਹਮ ਚਾਰ ਲੱਕੜੀਆਂ ਧਰ ਗਏ ਆ, ਸੋਫਾ ਬੈੱਡ ਤੇ ਮੇਜ਼। ਹਾਂ, ਉਹ ਦਿਖਾ ਦਿੰਨੇ ਆ।
ਉਹ ਵੀ ਦੇਖ ਲਾਂਗੇ। ਜਿਹੜੀ ਗੱਡੀ ਦੇ ਕੇ ਗਏ ਹੈ ਉਹ ਕਿੱਥੇ ਹੈ?
ਗੱਡੀ ਉਹ ਗਵਾਂਢੀ ਲੈ ਗਏ, ਕਹਿੰਦੇ ਅਸੀਂ ਉਹ ਗੇੜਾ ਦੇ ਆਈਏ।
ਹਾਂ, ਗੁਆਂਢੀਆਂ ਨੂੰ ਫੋਨ ਕਰੋ ਫਿਰ, ਕਹੋ ਮੁੰਡਿਆਂ ਦਾ ਫੁੱਫੜ ਆਇਆ, ਉਹਨੇ ਗੱਡੀ ਦੇਖਣੀ ਹੈ।
ਉਹ ਗੁਆਂਢੀ ਵੀ ਜੀ ਆਪਦੇ ਫੁੱਫੜ ਨੂੰ ਘੁਮਾਉਣ ਗਏ ਨੇ।
ਚਲੋ ਕੋਈ ਨਹੀਂ, ਜਦੋਂ ਤੱਕ ਉਹਨਾਂ ਦਾ ਫੁੱਫੜ ਆਂਦਾ ਹੈ ਉਦੋਂ ਤੱਕ ਚਾਹ ਪਾਣੀ ਪੀ ਲੈਂਦੇ ਆ। ਚਲੋ ਧਰੋ ਚਾਹ।
ਚੰਗਾ ਫੁੱਫੜ ਜੀ।
ਸਤਿ ਸ਼੍ਰੀ ਅਕਾਲ।
ਚੱਲਿਆ ਥੋੜੀ ਹੈ, ਸੋਫਾ ਚੈੱਕ ਕਰ ਰਹੇ ਹੈ। ਬੈੱਡ ਤੇ ਸੋਫੇ ਵਧੀਆ ਦਿੱਤੇ ਆ।
ਹਾਂ, ਪਰ ਜੇ ਆਇਆ ਗਿਆ ਜ਼ਿਆਦਾ ਰਿਹਾ ਨਾ ਜੀ, ਛੇਤੀ ਉਹ ਖਰਾਬ ਹੋ ਜਾਣਗੇ।
ਤੁਹਾਡੇ ਕਿਹੜਾ ਕੋਈ ਆਂਦਾ ਹੈ? ਅੱਛਾ, ਉਹ ਵੈਸੇ ਇਹ ਤੁਹਾਡੀ ਗੱਡੀ ਦੀ ਛੱਤ ਖੁੱਲਦੀ ਹੈ?
ਸਾਡੇ ਆਲੀ ਤਾਂ ਸਾਰੀਓ ਖੁੱਲੀ ਪਈ ਆ।
ਹਾਂ, ਮਤਲਬ?
ਨਹੀਂ, ਡੈਡੀ ਦੇ ਕਹਿਣ ਦਾ ਮਤਲਬ ਹੈ ਵੀ ਉਹ ਡਿੱਗੀ ਵੀ ਖੁੱਲਦੀ ਹੈ, ਤਾਕੀਆਂ ਵੀ ਖੁੱਲਦੀਆਂ, ਬੋਨਟ ਵੀ ਖੁੱਲਦਾ, ਉਹ ਬਸ ਉਹ ਇਕੱਲੀ ਛੱਤ ਨਹੀਂ ਖੁੱਲਦੀ।
ਅਬ
ਫੁੱਫੜ ਜੀ ਕਾਹਦੀ ਕਾਹਲੀ ਹੈ, ਅਗਲੀ ਵਾਰੀ ਆਉਂਗੇ ਤੁਸੀਂ ਦੇਖ ਲਿਓ।
ਹੁਣ ਆਏ ਤਾਂ ਹੋਏ ਹੈ, ਗੱਡੀ ਤਾਂ ਦੇਖ ਕੇ ਜਾਵਾਂਗੇ ਪੁੱਤ।
ਅਗਲਿਆਂ ਦਾ ਨਹੀਂ ਪਤਾ ਨਾ ਵੀ ਕਦੋਂ ਵਾਪਸ ਆਉਣਗੇ।
ਓਏ, ਇਹ ਤੋਂ ਚੰਗਾ ਤਾਂ ਮੈਂ ਗੁਆਂਢੀਆਂ ਦਾ ਫੁੱਫੜ ਹੁੰਦਾ, ਘੱਟੋ ਘੱਟ ਅੱਜ ਨਵੀਂ ਗੱਡੀ ਦਾ ਝੂਟਾ ਤਾਂ ਮਿਲ ਜਾਂਦਾ ਮੈਨੂੰ।
ਬੇਟੇ, ਸਕੂਟਰ ਦੀ ਚਾਬੀ ਚੱਕ ਤੇ ਫੁੱਫੜ ਨੂੰ ਝੂਟਾ ਦੇ ਕੇ ਆ, ਕਿਤੇ ਉਹ ਹੀ ਨਾ ਤੁਹਾਡੀ ਭੂਆ ਨੂੰ ਛੱਡ ਜਵੇ।
ਚਲੋ ਫੁੱਫੜ ਜੀ।
ਉਹ ਤੂੰ ਮਰ ਪਰਾਂ। 2-3 ਦਿਨਾਂ ਨੂੰ ਮੈਂ ਫਿਰ ਗੇੜਾ ਲਾਊਂ, ਫਿਰ ਤੁਹਾਡਾ ਮੈਂ ਕੋਈ ਬਹਾਨਾ ਨਹੀਂ ਸੁਣਾਂਗਾ। ਉਹ ਸਾਲਿਓ, ਫੁੱਫੜ ਤੁਹਾਡਾ ਚੱਲਿਆ ਏ।
ਓਹ, ਸਾਨੂੰ ਲੱਗਿਆ ਕਿਤੇ ਸੋਫਾ ਚੈੱਕ ਕਰਦੇ ਹੋ।
ਚੱਲ ਸਤਵੰਤ ਕੌਰੇ ਨੰਗ।
ਰਿਸ਼ਤਾ ਕਿਹਨੇ ਕਰਾਇਆ ਸੀ ਭੂਆ ਦਾ?
ਉਹ ਤੂੰ ਪਹਿਲਾਂ ਇਹ ਦੱਸ, ਇੰਸ਼ੋਰੈਂਸ ਦਾ ਕੀ ਬਣਿਆ?
ਉਹੀ ਜੋ ਗੱਡੀ ਦਾ ਹੋਇਆ।
ਉਹ ਵੀ ਠੋਕ ਗਈ।